ਇੱਕ ਬਹੁਤ ਮਸ਼ਹੂਰ ਅੱਜਕੱਲ ਜਿਹੜੀ ਚੱਲ ਰਹੀ ਹੈ web series The Bastards of Bollywood, ਉਸ ਸੀਰੀਜ਼ ਦੇ ਖਿਲਾਫ, ਵੈਬ ਸੀਰੀਜ਼ ਦੇ ਖਿਲਾਫ ਐਨਸੀਬੀ ਦੇ ਸਾਬਕਾ ਅਧਿਕਾਰੀ ਸਮੀਰ ਵਾਨਖੇੜੇ ਨੇ ਦਿੱਲੀ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਵਾ। ਇਹ ਮਸਲਾ ਹੈ ਕਿ ਰੈੱਡ ਚਿੱਲੀਜ਼ ਨਾਂ ਦੀ ਇੱਕ ਐਂਟਰਟੇਨਮੈਂਟ ਕੰਪਨੀ ਆ, ਜਿਨ੍ਹਾਂ ਨੇ ਇਹ ਨੈਟਫਲਿਕਸ ਵਾਸਤੇ ਇਹ ਪ੍ਰੋਗਰਾਮ ਜਿਹੜਾ ਵੈਬ ਸੀਰੀਜ਼ ਇਹ ਬਣਾਇਆ ਵਾ। ਰੈੱਡ ਚਿੱਲੀਜ਼ ਦੀ ਮਲਕੀਅਤ ਹੈ ਸ਼ਾਹਰੁਖ ਖਾਨ ਤੇ ਗੌਰੀ ਖਾਨ ਦੀ, ਤੇ ਇਹ ਵੈਬ ਸੀਰੀਜ਼ ਜਿਹੜੇ ਬਣਾਏ ਨੇ, ਇਹਦੇ ਡਾਇਰੈਕਟਰ ਨੇ The Bastards of Bollywood, ਇਹਦੇ ਡਾਇਰੈਕਟਰ ਨੇ ਆਰੀਅਨ ਖਾਨ, ਜੋ ਸ਼ਾਹਰੁਖ ਤੇ ਗੌਰੀ ਖਾਨ ਦਾ ਬੇਟਾ ਵਾ। ਇਹ ਬੰਬੇ ਦੇ ਵਿੱਚ ਜਾਂ ਮੁੰਬਈ ਦੇ ਵਿੱਚ, ਬਾਲੀਵੁੱਡ ਦੇ ਵਿੱਚ ਜਿਸ ਤਰ੍ਹਾਂ ਦੇ ਨਸ਼ੇ ਚੱਲ ਰਹੇ ਆ ਜਾਂ ਨਸ਼ਿਆਂ ਬਾਰੇ ਗੱਲਬਾਤ ਹੁੰਦੀ ਆ, ਉਹਦੇ ਉੱਪਰ ਇਹ ਵੈਬ ਸੀਰੀਜ਼ ਜਿਹੜੀ ਆ ਆਧਾਰਿਤ ਆ। ਔਰ ਸਮੀਰ ਵਾਨਖੇੜੇ ਨੇ, ਤੁਹਾਨੂੰ ਯਾਦ ਹੋਊਗਾ, ਕੁਝ ਸਾਲ ਪਹਿਲਾਂ ਸ਼ਾਹਰੁਖ ਖਾਨ ਦੇ ਬੇਟੇ ਆਰੀਅਨ ਖਾਨ ਨੂੰ ਗ੍ਰਿਫਤਾਰ ਕੀਤਾ ਸੀ। ਇਲਜ਼ਾਮ ਸੀ ਕਿ ਉਹ ਨਸ਼ਿਆਂ ਦਾ ਸੇਵਨ ਕਰਦਾ ਸੀ, ਉਹਦੇ ਕੋਲੋਂ ਨਸ਼ੇ ਮਿਲੇ ਸਨ। ਲੇਕਿਨ ਬਾਅਦ ਦੇ ਵਿੱਚ ਜੋ ਗੱਲ ਪੁਲਿਸ ਵੱਲੋਂ ਜਾਂ ਐਨਸੀਬੀ ਵੱਲੋਂ ਐਨਸੀਬੀ ਵੱਲੋਂ ਕਹੀ ਗਈ, ਉਹ ਗੱਲ ਐਗਜ਼ੈਕਟਲੀ ਨਹੀਂ ਨਿਕਲੀ। ਹਾਲਾਂਕਿ ਇਹ ਮਸਲਾ ਜਿਹੜਾ ਵਾ ਹਾਲੀ ਵੀ ਕੋਰਟਸ ਦੇ ਵਿੱਚ ਇਹਦੇ ਤੇ ਹਾਲੀ ਫਾਈਨਲ ਫੈਸਲਾ ਹੋਣਾ ਵਾ। ਇਹ ਵੈਬ ਸੀਰੀਜ਼ ਜਿਹੜੀ ਅੱਜਕੱਲ ਕਾਫੀ ਚੱਲ ਰਹੀ ਆ, ਵਾਇਰਲ ਹੋ ਰਹੀ ਆ, ਔਰ ਇਹਦੇ ਵਿੱਚ ਬੌਬੀ ਦਿਓਲ ਵੀ ਐਕਟ ਕਰ ਰਹੇ ਨੇ। ਸਮੀਰ ਵਾਨਖੇੜੇ ਨੇ ਜਿਹੜਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਲਾਈ ਆ, ਉਹਦੇ ਚ ਉਹਦਾ ਕਹਿਣਾ ਵਾ, ਉਹਨੇ ਮਾਨਹਾਨੀ ਦਾ ਕੇਸ ਕੀਤਾ ਵਾ, ਉਹਨੇ ਕਹਿਣਾ ਵਾ ਉਹਦਾ ਕਹਿਣਾ ਵਾ ਕਿ ਇਹ ਵੈਬ ਸੀਰੀਜ਼ ਪੱਖਪਾਤੀ ਆ, ਉਹਨੂੰ ਇੱਕ ਬੁਰੀ ਤਰੀਕੇ ਨਾਲ, ਬੁਰੀ ਨਜ਼ਰ ਦੇ ਨਾਲ ਉਹਨੂੰ ਦਿਖਾਇਆ ਜਾ ਰਿਹਾ ਵਾ, ਉਹਦੀ ਭੂਮਿਕਾ ਸਹੀ ਤਰੀਕੇ ਨਾਲ ਨਹੀਂ ਦਿਖਾਈ ਗਈ। ਔਰ ਉਹਨੇ ਦੋ ਕਰੋੜ ਦਾ ਦਾਅਵਾ ਵੀ ਕੀਤਾ ਵਾ ਕਿ ਇਹ ਉਹਨੂੰ ਹਰਜਾਨੇ ਵੱਲੋਂ ਮਿਲਣਾ ਚਾਹੀਦਾ ਵਾ, ਜਿਹੜਾ ਉਹਨੇ ਕਿਹਾ ਵਾ ਕਿ ਕੈਂਸਰ ਹਸਪੀਟਲ ਨੂੰ ਉਹ ਦੇਵੇਗਾ। ਸੋ ਮਸਲਾ ਕਾਫੀ ਗਰਮਾਊਗਾ। ਹੁਣ ਦੇਖਦੇ ਹਾਂ ਕਿ ਇਹ ਵੈਬ ਸੀਰੀਜ਼ ਜਿਹੜੀ ਆ, ਇਹਨੂੰ ਨੈਟਫਲਿਕਸ ਦੇ ਉੱਤੋਂ ਉਤਾਰਨ ਲਈ ਕੋਰਟ ਕਹਿੰਦਾ ਵਾ ਜਾਂ ਨਹੀਂ, ਔਰ ਇਹਦੇ ਬਾਰੇ ਫਾਈਨਲੀ ਕੀ ਬਣੇਗਾ। ਤੁਹਾਡੇ ਚੋਂ ਕਈਆਂ ਨੇ ਵੈਬ ਸੀਰੀਜ਼ ਦੇਖੀ ਵੀ ਜ਼ਰੂਰ ਹੋਵੇਗੀ। ਅਗਲੀ ਖਬਰ ਵੱਲ ਵਧਦੇ ਹਾਂ। ਲਦਾਖ ਉਹ ਰਾਜ ਦਾ ਦਰਜਾ, ਸਟੇਟਹੁੱਡ ਦੀ ਮੰਗ ਕਰ ਰਿਹਾ ਵਾ। ਜਿਵੇਂ ਤੁਹਾਨੂੰ ਪਤਾ ਹੀ ਆ ਕਿ ਪਹਿਲਾਂ ਜੇ ਐਂਡ ਕੇ ਦਾ ਹਿੱਸਾ ਸੀ, ਜੇ ਐਂਡ ਕੇ ਇੱਕ ਸਟੇਟ ਸੀ, ਫੁੱਲ ਫਲੈਜ ਸਟੇਟ ਸੀ। ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਉਹਨੂੰ ਤੋੜ ਕੇ ਦੋ ਯੂਨਿਟ ਟੈਰੀਟਰੀਜ਼ ਬਣਾਤੀਆਂ ਗਈਆਂ, ਜੇ ਐਂਡ ਕੇ ਤੇ ਲਦਾਖ। ਲਦਾਖ ਨੂੰ ਜੇ ਐਂਡ ਕੇ ਤੋਂ, ਜੰਮੂ ਕਸ਼ਮੀਰ ਤੋਂ ਅੱਡ ਕਰ ਦਿੱਤਾ ਗਿਆ। ਉੱਥੋਂ ਦੇ ਲੋਕ ਇਹਨੂੰ ਸਟੇਟਹੁੱਡ ਦੀ ਮੰਗ ਕਰ ਰਹੇ ਆ। ਕਈ ਦਿਨਾਂ ਤੋਂ ਉੱਥੇ ਰੋਸ ਮੁਜ਼ਾਹਰੇ ਹੋ ਰਹੇ ਆ, ਹਿੰਸਾ ਵੀ ਹੋਈ। ਇਸ ਹਿੰਸਾ ਦੇ ਵਿੱਚ ਚਾਰ ਲੋਕ ਮਾਰੇ ਗਏ, ਅੱਸੀ ਦੇ ਕਰੀਬ ਜ਼ਖਮੀ ਹੋ ਗਏ, ਔਰ ਹੁਣ ਪੁਲਿਸ ਨੇ ਕਰੀਬ ਪੰਜਾਹ ਲੋਕਾਂ ਨੂੰ ਗ੍ਰਿਫਤਾਰ ਕੀਤਾ ਵਾ ਔਰ ਪੰਜ ਲੋਕਾਂ ਤੋਂ ਵੱਧ ਲੋਕਾਂ ਨੂੰ ਇਕੱਠੇ ਹੋਣ ਦੇ ਉੱਤੇ ਵੀ ਪਾਬੰਦੀ ਹੈ। ਕਾਰਗਿਲ ਸਮੇਤ ਕਈ ਥਾਵਾਂ ਦੇ ਉੱਤੇ ਇਹੋ ਜਿਹੀਆਂ ਪਾਬੰਦੀਆਂ, ਲੇਹ, ਕਾਰਗਿਲ, ਇਹਨਾਂ ਥਾਵਾਂ ਤੇ ਪਾਬੰਦੀਆਂ ਲਾਈਆਂ ਗਈਆਂ। ਯਾਦ ਹੈ ਤੁਹਾਨੂੰ, ਉੱਨੀ ਸੌ ਨੜਿੰਨਵੇਂ ਚ ਕਾਰਗਿਲ, ਦਰਾਸ ਕਾਰਗਿਲ ਦੇ ਵਿੱਚ ਪਾਕਿਸਤਾਨ ਦੇ ਨਾਲ ਸਾਡੀ ਲੜਾਈ ਵੀ ਹੋਈ ਸੀ। ਜੇ ਐਂਡ ਕੇ ਉਹ ਵੀ ਸਟੇਟਹੁੱਡ ਦੀ ਮੰਗ ਕਰ ਰਹੇ ਆ, ਲੇਹ ਵੀ ਸਟੇਟਹੁੱਡ ਦੀ ਮੰਗ ਕਰ ਰਹੇ ਆ। ਹੁਣ ਦੇਖ ਰਹੇ ਆ ਕਿ ਇਹ ਸਰਕਾਰ ਇਹਨਾਂ ਨੂੰ ਸਟੇਟ ਦੁਬਾਰਾ ਬਣਾਉਂਦੀ ਆ ਕਿ ਨਹੀਂ। ਵੈਸੇ ਤਾਂ ਹੁਣ ਦੋ ਬਣੀਆਂ ਤੇ ਦੋ ਵੱਖਰੀਆਂ ਸਟੇਟਾਂ ਬਣ ਗਈਆਂ, ਲੇਕਿਨ ਹਾਲੇ ਤੱਕ ਇਹ ਦੋਵਾਂ ਨੂੰ ਯੂਨੀਅਨ ਟੈਰੀਟਰੀ ਕੇਂਦਰ ਵੱਲੋਂ ਇੱਕ ਸਿੱਧਾ ਹੀ ਇਹਦੇ ਤੇ ਪ੍ਰਸ਼ਾਸਨ ਹੋ ਰਿਹਾ ਵਾ। ਅਗਲੀ ਖਬਰ ਵੱਲ ਵਧਦੇ ਹਾਂ ਹੁਣ। ਪੰਜਾਬ 'ਚ ਗੜ੍ਹਸ਼ੰਕਰ ਦੇ ਨੇੜੇ, ਲਾਸਟ ਖਬਰ ਹੈ, ਪੰਜਾਬ ਦੇ ਗੜ੍ਹਸ਼ੰਕਰ ਦੇ ਨੇੜੇ ਪਿੰਡ ਹੈ ਮੋਰਾਂਵਾਲੀ। ਮੋਰਾਂਵਾਲੀ ਦੇ ਵਿੱਚ ਇੱਕ ਐਨ ਆਰ ਆਈ ਤੇ ਇੱਕ ਮਹਿਲਾ ਦਾ ਤੇਜ਼ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਵਜ੍ਹਾ ਕੀ ਸੀ, ਉਹਦੀ ਥੱਲੇ ਪੁਲਿਸ ਪਾਕ ਉਹਦੀ ਭਾਲ ਕਰ ਰਹੀ ਆ, ਉਹਦੀ ਉਹਦੀ ਘੋਖ ਕਰ ਰਹੀ ਆ। ਐਨ ਆਰ ਆਈ ਸਨ ਸੰਤੋਖ ਸਿੰਘ, ਪੈਂਹਠ ਸਾਲ ਦੀ ਉਮਰ ਆ, ਤਿੰਨ ਕੁ ਮਹੀਨੇ ਪਹਿਲਾਂ ਉਹ ਕੈਨੇਡਾ ਤੋਂ ਆਏ ਸਨ। ਜਿਹੜੀ ਔਰਤ ਦਾ ਦੀ ਹੱਤਿਆ ਕਰ ਦਿੱਤੀ ਗਈ, ਉਹਦਾ ਨਾਮ ਹੈ ਮਨਜੀਤ ਕੌਰ, ਉਹਦੀ ਪੰਜਾਹ ਸਾਲ ਦੀ ਉਮਰ ਆ। ਖਬਰਾਂ ਮੁਤਾਬਕ ਉਹ ਸ਼ਾਇਦ ਇਹਦੇ ਐਨ ਆਰ ਆਈ ਦੇ ਘਰ ਦੇ ਵਿੱਚ ਕੰਮ ਕਰਦੀ ਸੀ। ਕੀ ਵਜ੍ਹਾ ਬਣੀ ਇਹ ਤੇ ਹਾਲੇ ਪੁਲਿਸ ਨੇ ਨਹੀਂ ਦੱਸਿਆ, ਲੇਕਿਨ ਬਹੁਤ ਦੁਖਦਾਇਕ ਖਬਰ ਆ ਕਿ ਐਨ ਆਰ ਆਈ ਸੰਤੋਖ ਸਿੰਘ ਤੇ ਇੱਕ ਔਰਤ ਮਨਜੀਤ ਕੌਰ ਦਾ ਮੋਰਾਂਵਾਲੀ ਪਿੰਡ ਗੜ੍ਹਸ਼ੰਕਰ ਦੇ ਨੇੜੇ ਆ, ਉੱਥੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ।